ਕਿੰਨੀ ਸੋਹਣੀ ਆ ਮੇਰੀ ਭਾਬੀ।
ਸੋਹਣੀ ਨਾ।
ਖੁਸ਼ ਆ ਮਨ?
ਹਾਂ ਬੇਬੇ, ਆ ਜਾਓ ਅੰਦਰ।
ਚਲੋ।
ਚਲ ਆ ਜਾਓ, ਆ ਜਾਓ।
ਨਾਲੇ ਮੈਂ ਤਾਂ ਐਂ ਕਹਿਣੀ ਆ, ਤੁਸੀਂ ਕੰਮ ਵਾਲੀ ਵੀ ਕਿਉਂ ਲਾਈ ਹੈ? ਸਾਰਾ ਘਰ ਦਾ ਕੰਮ ਮੈਂ ਹੀ ਕਰ ਲਿਆ ਕਰੂੰਗੀ, ਤੁਸੀਂ ਉਹਨੂੰ ਹਟਾ ਦਿਓ।
ਕੰਮ ਵਾਲੀ ਤਾਂ ਨਹੀਂ ਦੇਖ ਹਟਾਈ ਜਾਂਦੀ। ਚੱਲ ਐਂ ਆ ਵੀ ਤੈਨੂੰ ਪਤਾ ਨਾ ਮੰਮੀ ਵੀ ਥੋੜ੍ਹੀ ਜਿਹੀ ਢਿੱਲੀ ਰਹਿੰਦੀ ਹੈ। ਚੱਲ ਹਾਲੇ ਤੂੰ ਆਈ ਹੁਣ, ਤੈਨੂੰ ਆਉਂਦੇ ਸਾਰ ਥੋੜ੍ਹੀ ਕੰਮ 'ਤੇ ਲਾ ਲਾਂਗੇ। ਜਿੰਨਾ ਟਾਈਮ ਹੈਗੀ ਹੈ ਨਾ, ਕੋਈ ਨਹੀਂ ਉਹਨੂੰ ਕੰਮ ਕਰਨ ਦੇ। ਅਤੇ ਬਾਕੀ ਤੂੰ ਉਹਦੇ ਨਾਲ ਬਾਹਲਾ ਖੁੱਲ੍ਹੀ ਖਾਲੀ ਜਿਹੀ ਨਾ, ਠੀਕ ਹੈ ਨਾ?
ਨਹੀਂ,
ਤੂਰ ਬਣਿਆ ਹੋਇਆ ਹੈਗਾ।
ਆਪਦੀ ਔਲਾਦ ਆਪਦੀ ਹੁੰਦੀ ਆ, ਜੇ ਬੇਗਾਨੇ ਆਪਦੇ ਬਣ ਜਾਣ, ਫਿਰ ਆਪਦਿਆਂ ਨੂੰ ਕੌਣ ਪੁੱਛੇ?
ਨਹੀਂ, ਮੇਰੀ ਗੱਲ ਸੁਣ ਲੈ, ਬੋਲੀ ਤਾਂ ਜਾਨੀ ਆ ਚਬਰ ਚਬਰ। ਜਦੋਂ ਤੇਰਾ ਸਾਲ ਹੋ ਗਿਆ ਸੀ ਵਿਆਹ ਹੋਏ ਨੂੰ, ਅਸੀਂ ਤੈਨੂੰ ਉਦੋਂ ਦੇ ਡਾਕਟਰਾਂ ਦੇ ਲਈ ਫਿਰਦੇ ਆ। ਬਾਬੇ ਕੋਲ ਜਾ ਜਾ ਮੈਂ ਨੱਕ ਰਗੜਾ ਲਏ, ਉੱਥੋਂ ਨੂੰ ਕੀ ਭਲਾ ਹੋਇਆ।
ਸਵੇਰੇ ਸਵੇਰੇ ਨਾ ਪਤਾ ਨਹੀਂ ਕਿਹੋ ਜਿਹੀ ਨਿਊਜ਼ ਆ ਜਾਂਦੇ ਨੇ। ਜਲਦੀ ਨਹਾ ਲੈਣ ਫਿਰ।
ਲੈ ਪੁੱਤ, ਚਾਹ ਦੀ ਘੁੱਟ ਪੀ ਲਾ ਤੂੰ।
ਆਹ ਮੰਮੀ ਜੀ, ਤੁਸੀਂ ਕਿਉਂ ਸਵੇਰੇ ਸਵੇਰੇ ਇੰਨੀ ਖੇਚਲਾ ਕਰਦੇ ਹੁੰਦੇ ਹੋ? ਮੈਂ ਆਪੇ ਚਾਹ ਬਣਾ ਲੈਂਦੀ। ਉਹ ਬਸ ਨਾ ਨਹਾਉਣ ਲੱਗੇ ਤੁਹਾਨੂੰ ਪਤਾ ਕਿੰਨਾ ਟਾਈਮ ਲਾ ਦਿੰਦੇ ਨੇ। ਮੈਨੂੰ ਐਸੀ ਮੈਂ ਨਹਾ ਕੇ ਬਣਾਵਾਂਗੀ।
ਚੱਲ ਕੋਈ ਨਾ ਪੁੱਤ, ਚਾਹ ਪਾਣੀ ਤਾਂ ਤੈਨੂੰ ਮੈਂ ਆਪੇ ਫੜਾ ਦਿਆ ਕਰੂ, ਠੀਕ ਹੈ? ਇਹ ਨਾ ਤੂੰ ਫਿਕਰ ਕਰ, ਤੂੰ ਰੈਸਟ ਕਰ ਪੁੱਤ, ਚੰਗਾ?
ਓਹ ਮੰਮੀ, ਨੂੰਹਾਂ ਨੂੰ ਇੰਨਾ ਵੀ ਨਹੀਂ ਚੰਬਲਾਈਦਾ ਹੁੰਦਾ, ਕਹਿੰਦਾ ਹੁੰਦਾ ਫਿਰ ਸੱਸ ਦੇ ਸਿਰ ਚੜ ਜਾਂਦੀਆਂ ਨੇ।
ਉਹ ਨਹੀਂ ਪੁੱਤ, ਮੇਰੀ ਨੂੰਹ ਤਾਂ ਇਹੋ ਜਿਹਾ ਚਾਂਬਲਣ ਵਾਲੀ ਨਹੀਂ ਹੈਗੀ।
ਮੰਮੀ,
ਮੇਰੀ ਨੂੰਹ ਤਾਂ ਸੱਸ ਦੀ ਕਦਰ ਕਰਦੀ ਆ।
ਤੁਸੀਂ ਕਿੱਥੇ ਚੱਲੇ ਸਵੇਰੇ ਸਵੇਰੇ ਤਿਆਰ ਹੋ ਕੇ?
ਹਾਂ, ਮੈਂ ਤੈਨੂੰ ਦੱਸਦੀ ਸੀ ਪੁੱਤ, ਮੈਂ ਕਿਹਾ ਨਾਲ ਮੈਂ ਚਾਹ ਦੀ ਘੁੱਟ ਫੜਾ ਦਾਂ, ਨਾਲ ਮੈਂ ਦੱਸਿਆ ਹੁੰਨੀ ਆ ਮੇਰੀ ਧੀ ਨੂੰ, ਤੇ ਮੈਂ ਜਾਣਾ ਤੇਰੀ ਮਾਸੀ ਕੋਲੇ।
ਅੱਛਾ, ਕਿਵੇਂ ਸੁੱਖ ਨਾਲ ਹੀ?
ਹਾਂ, ਨਾ ਸੁੱਖ ਨਾਲ ਹੀ ਆ ਪੁੱਤਾ, ਤਾਪ ਤੁਪ ਜਿਹਾ ਚੜੀ ਜਾਂਦਾ ਗਾ, ਚਿਕਨ ਗੁਣੀਆਂ ਜਿਹਾ ਹੋ ਗਿਆ ਉਹਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਮੈਂ ਕਿਹਾ ਚੱਲ ਪੁੱਤ ਪਤਾ ਲਿਆ ਮੈਂ, ਰਾਤ ਮੇਰੇ ਕੋਲੇ ਫੋਨ ਆਇਆ ਸੀ।
ਠੀਕ ਹੈ।
ਹਾਂ
ਅੱਛਾ, ਫਿਰ ਇਹ ਉਸੇ ਦੀ ਗੱਲ ਕਰਦੇ ਸੀ, ਨਾਲੇ ਕਹਿੰਦੇ ਸੀ ਮਠਿਆਈ ਫੜਾ ਕੇ ਆਉਣੀ ਹੈ ਵਿਆਹ ਦੀ।
ਹਾਂ, ਨਾਲੇ ਮਠਿਆਈ ਫੜਾਏ ਉਹਨੇ ਪੁੱਤ, ਡੱਬਾ ਪਿਆ ਹੈਗਾ, ਮੈਂ ਲੈ ਜਾਂਦੀ ਹਾਂ ਜਾਂਦੀ।
ਚਲੋ ਫਿਰ।
ਤੇ ਮੈਂ ਅੱਜ ਰਹੂੰਗੀ, ਕੱਲ੍ਹ ਕੁੱਲ ਨੂੰ ਆਉਂਗੀ, ਚੰਗਾ? ਅੱਜ ਦੀ ਰਾਤ ਤਾਂ ਪੁੱਤ ਮੈਂ ਲਾ ਕੇ ਆਊਂ, ਅਸੀਂ ਭੈਣਾਂ ਭੈਣਾਂ ਦੁੱਖ ਸੁੱਖ ਵੀ ਕਰਾਂਗੇ।
ਠੀਕ ਹੈ ਮੰਮੀ। ਨਾ ਕੋਈ ਗੱਲ ਨਹੀਂ ਮੰਮੀ, ਜਾ ਆਇਓ, ਘਰੇ ਮੈਂ ਆਪੇ ਸੰਭਾਲ ਲੂੰਗੀ।
ਹਾਂ ਹਾਂ, ਠੀਕ ਹੈ ਪੁੱਤ, ਤੇ ਗੌਰ ਰੱਖੇ, ਨਾਲੇ ਉਹਦੇ ਮੂੰਹ ਨਾ ਲੱਗੀ।
ਹਾਂਜੀ, ਠੀਕ ਹੈ ਮੰਮੀ।
ਹਾਂ, ਕਿਉਂ ਕੰਮ ਵਾਲੀ ਤਾਂ ਕੰਮ ਵਾਲੀ ਹੈ ਪੁੱਤ।
ਨਾ ਕੋਈ ਗੱਲ ਨਹੀਂ ਮੰਮੀ। ਠੀਕ ਹੈ ਮੰਮੀ।
ਹਾਂ, ਕਿਉਂ ਪਤਾ ਹੀ ਹੈ ਮੈਨੂੰ ਤਾਂ, ਜਿਹੜੀਆਂ ਗੱਲਾਂ ਦਾ ਵਹਿਮ ਹੈ ਪੁੱਤ, ਵਹਿਮ ਹੈ।
ਨਾ ਕੋਈ ਗੱਲ ਨਹੀਂ ਮੰਮੀ, ਮੈਂ ਬਾਹਲਾ ਮੂੰਹ ਨਹੀਂ ਲੱਗਦੀ।
ਨਾ ਨਾ, ਬਸ ਆਪਦਾ ਇੱਥੇ ਬਾਹਰ ਭੇੜ ਲਈ, ਅੰਦਰੋਂ ਹੀ ਆਵਾਜ਼ ਦੇਤਾ ਵੀ ਆਹ ਕੰਮ ਕਰ ਲਾ, ਆਹ ਕੰਮ ਕਰ ਲਾ।
ਠੀਕ ਠੀਕ ਹੈ ਮੰਮੀ, ਮੈਨੂੰ ਲੱਗਦਾ ਉਹ ਵੀ ਹਜੇ ਉੱਠੇ ਨਹੀਂ ਹੈਗੇ।
ਹਾਂ, ਕੋਈ ਨਾ, ਮੈਂ ਠਾ ਦਿੰਦੀ ਹਾਂ।
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਤੁਸੀਂ ਜਾਓ।
ਠੀਕ ਹੈ ਨਾ? ਹਾਂ, ਚੰਗਾ ਪੁੱਤ, ਬਸ ਘਰੇ ਦਾ ਧਿਆਨ ਤੂੰ ਰੱਖੀ, ਮੇਰੀ ਧੀ ਬਣ ਕੇ ਤਾਂ ਮੈਨੂੰ ਤੇਰੇ ਸਿਰ ਤੇ ਪੂਰਾ ਫਿਕਰ ਨਹੀਂ।
ਠੀਕ ਠੀਕ ਹੈ। ਠੀਕ ਹੈ ਮੰਮੀ। ਠੀਕ।
ਬਸ ਫਿਕਰ ਤਾਂ ਮੈਨੂੰ ਇਸੇ ਚੀਜ਼ ਦਾ ਹੈ ਕਿ ਇਹ ਕੰਮ ਵਾਲੀ ਦਾ ਪਰਛਾਵਾਂ ਨਾ ਪੈ ਜੇ। ਮੈਂ ਤਾਂ ਹੁਣ ਕਿੰਨਾ ਧਿਆਨ ਰੱਖਦੀ ਹਾਂ ਪੁੱਤ ਤੇਰਾ।
ਨਾ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਧਿਆਨ ਰੱਖੂੰ।
ਠੀਕ ਠੀਕ ਹੈ, ਚੰਗਾ ਪੁੱਤ, ਚਾਹ ਪੀ ਲੈ।
ਹਾਂਜੀ, ਠੀਕ ਠੀਕ।
ਚੰਗਾ, ਮੈਂ ਠਾਉਣੀ ਆ ਉਹਨੂੰ। ਚੰਗਾ,
ਠੀਕ ਹੈ ਮੰਮੀ।
ਲੈ ਡੱਬਾ ਚੱਕ ਲਾਂ ਤੇ ਆਪਦਾ ਬੈਗ ਜਾ ਚੱਕ ਲਾਂ। ਬਸ ਠੀਕ ਹੈ, ਠਾਉਣੀ ਆ ਉਹਨੂੰ ਵੀ ਮੈਂ। ਆਈ ਨਹੀਂ ਹੈਗਾ, ਟਾਈਮ ਸਿਰ ਉੱਠ ਕੇ ਕੰਮ ਧੰਦਾ ਨਿਬੇੜ ਲਾਂ।
ਕੁੜੇ ਉੱਠ ਖੜ ਭਾਈ।
ਵੀ ਇਹ ਘਰ ਤੋਂ ਬਾਹਰ ਹੋ ਗਏ, ਆਪਾਂ ਨੂੰ ਜਵਾਕ ਜੰਮ ਕੇ ਦੇ ਜੂ ਤੇ ਇਹ ਘਰ ਤੋਂ ਬਾਹਰ। ਇਹਨੂੰ ਦੱਸ ਵੀ ਆਪਾਂ ਇਹਨੂੰ ਇੱਥੇ ਜਵਾਕ ਜੰਮਣ ਵਾਸਤੇ ਲੈ ਕੇ ਆਂਦਾ।
ਨਹੀਂ, ਮੇਰੀ ਗੱਲ ਸੁਣ ਲੈ, ਇਹਦੋਂ ਅੱਗੇ ਜ਼ਬਾਨ ਲੜਾਈ ਆ ਨਾ, ਖਬਰਦਾਰ ਹੋ ਜੀ। ਇਸ ਘਰ ਦੇ ਵਿੱਚ ਮੇਰੀ ਇਹ ਨੂੰਹ ਨੇ ਰਹਿਣਾ ਤੇ ਤੈਨੂੰ ਨਹੀਂ ਮੈਂ ਰੱਖ ਸਕਦੀ।
ਕਿਉਂ ਬੇਬੇ? ਮੈਂ ਵੀ ਇਸ ਘਰ ਦੀ ਨੂੰਹ ਆ, ਇੱਥੇ ਮੈਂ ਵੀ ਰਹਿਣਾਗਾ। ਤੇਰੇ ਨਾਲੋਂ ਪਹਿਲਾਂ ਮੈਂ ਆਈ ਹੋਈ ਆ, 5 ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ ਸਤਨਾਮ ਨਾਲ।
ਬੇਬੇ, ਹੁਣ ਇਸ ਘਰ ਦੇ ਵਿੱਚੋਂ ਤਾਂ ਇਹ ਰਹੂ ਜਾਂ ਮੈਂ ਰਹੂੰ?
ਤੂੰ ਹੀ ਰਹੇਂਗੀ ਪੁੱਤ, ਕਿਸੇ ਗੱਲ ਦੀ ਫਿਕਰ ਨਾ ਕਰ। ਜਾ ਵਗ ਜਾ, ਨਿਕਲ ਮੇਰੇ ਘਰੋਂ।
ਨਾ ਬੇਬੇ, ਮੈਂ ਕਿਉਂ ਨਿਕਲਾਂ? ਮੇਰਾ ਆਪਦਾ ਘਰ ਆ, ਇੱਥੇ ਹੀ ਰਹੂੰਗੀ ਮੈਂ ਤਾਂ।
ਨਹੀਂ, ਤੂੰ ਬਾਹਰ ਨਿਕਲ।
ਨਾ।
ਕੁੜੇ ਉੱਠ ਖੜ ਭਾਈ, 8 ਵਜੇ ਪਏ ਨੇ, ਕੰਮ ਨਹੀਂ ਕਰਨਾ? ਨਾ ਘਰਾੜੇ ਮਾਰੀ ਜਾਂਦੀ ਐ। ਇਹਦੇ ਕੰਨੋਂ ਰੋਡ ਜਮੀ ਸਰਿਆ ਪਿਆ ਹੈਗਾ ਵੀ ਕੋਈ ਆ ਕਰ।
ਸ਼ੁਕਰ ਆ ਤੇਰਾ ਪਰਮਾਤਮਾ, ਇਹ ਸੁਪਨੇ ਸੀ, ਜੇ ਕਿਤੇ ਹਕੀਕਤ ਹੁੰਦੀ ਬੀਬੀ ਨੇ ਤਾਂ ਮੈਨੂੰ ਜਾਨੋਂ ਮਾਰ ਦੇਣਾ ਸੀ। ਸ਼ੁਕਰ ਆ ਤੇਰਾ ਪਰਮਾਤਮਾ, ਸ਼ੁਕਰ ਆ।
ਸਾਰੇ ਕੰਮ ਧੰਦੇ ਪਏ ਨੇ, ਐਨੀ ਮੈਂ ਟਾਈਮ ਨਾਲ ਉੱਠ ਕੇ ਕੰਮ ਕਰ ਲਾਂ। ਖੜੀ ਹੋ ਜਾ, ਮੇਰੀ ਬੱਸ ਨਾ ਕੁਝ, ਮੈਂ ਜਾਣਾਗਾ। ਉਹੀ ਨਹੀਂ ਸੁਣਦੀ ਹੈਗੀ ਕੋਈ ਗੱਲ। ਚੰਗਾ ਪੁੱਤ, ਮੈਂ ਕਹਿ ਗਈ ਇਸ ਨੂੰ, ਉੱਠ ਖੜਦੀ ਆ।
ਤੁਸੀਂ ਅੱਜ ਫੇਰ ਜਾਣਾ?
ਹਾਂਜੀ, ਅੱਜ ਨਾ ਮੰਤਰੀ ਨੇ ਆਉਣਾ ਯਾਰ ਤੇ ਡਿਊਟੀਆਂ ਕਰ ਰੱਖੀਆਂ ਨੇ ਸਖਤ।
ਅੱਛਾ।
ਹਾਂ, ਮੈਂ ਨਾ ਥੋੜਾ ਲੇਟ ਹੀ ਪਹੁੰਚੂ ਘਰੇ।
ਮੈਂ ਤੁਹਾਨੂੰ ਐਂ ਕਹਿੰਦੀ ਸੀ।
ਹਾਂਜੀ ਹਾਂਜੀ, ਦੱਸੋ।
ਨਾਲੇ ਤਾਂ ਮੰਮੀ ਦਾ ਸੂਟ ਫੜ ਕੇ ਲੈ ਕੇ ਆਉਣ ਵਾਲਾ।
ਅੱਛਾ।
ਮੰਮੀ ਤਾਂ ਤੁਹਾਨੂੰ ਪਤਾ ਨਾ ਸੁਬਾਹ ਮਾਸੀ ਦੇ ਚੱਲ ਗਏ।
ਹਾਂ।
ਤੇ ਉਹ ਕਹਿੰਦੇ ਸੀ ਮੇਰਾ ਸੂਟ ਫੜ ਲਿਓ, ਤੁਹਾਡੇ ਕੋਲ ਟਾਈਮ ਹੈਗਾ ਮੇਰੇ ਨਾਲ ਜਾਣ ਦਾ?
ਯਾਰ ਨਹੀਂ ਯਾਰ, ਸ਼ਾਮ ਨੂੰ ਮੈਂ ਨਾ ਲੇਟ ਆਉਂਗਾ ਤੇ ਤੂੰ ਐਂ ਕਰੀ ਨਾ, ਉਹਨੂੰ ਲੈ ਜੀ ਸੁੱਖੀ ਨੂੰ ਨਾਲ।
ਠੀਕ ਹੈ, ਚਲੋ ਉਹ ਤਾਂ ਮੈਂ ਲੈ ਜੂੰਗੀ।
ਹਾਂ।
ਤੇ ਨਾਲੇ ਭਾਬੀ ਆਉਣਗੇ ਅੱਜ।
ਅੱਛਾ, ਭਾਬੀ ਨੇ ਅੱਜ ਆਉਣਾ ਹੈਗਾ?
ਹਾਂ, ਭਾਬੀ ਕਹਿੰਦੇ ਸੀ ਮੈਂ ਆਊਂ।
ਅੱਛਾ।
ਫਿਰ ਹੁਣ 3-4 ਦਿਨ ਹੋ ਗਏ ਹਨਾ, ਫਿਰ ਵੀ ਐਂ ਤਾਂ ਹੁੰਦਾ ਹੀ ਹੈ ਵੀ ਚਾਹੇ ਕੋਰਟ ਮੈਰਿਜ ਹੀ ਹੈ।
ਹਾਂ। ਭਾਬੀ ਕੱਲੀ ਆ ਰਹੀ ਕਿ ਵੀਰਾ ਵੀ ਆ ਰਿਹਾ ਨਾਲ?
ਨਹੀਂ ਨਹੀਂ, ਭਾਬੀ ਇਕੱਲੀ ਆਊਗੀ।
ਅੱਛਾ।
ਹਾਂ। ਤੇ
ਤੇ ਫਿਰ ਮੇਰੀ ਗੱਲ ਸੁਣ, ਮੈਂ ਲੈ ਆਊਂ ਕੁਛ ਖਾਣ ਪੀਣ ਵਾਸਤੇ ਲੈ ਕੇ ਆਉਣਾ ਤਾਂ ਦੱਸ।
ਖਾਣ ਪੀਣ ਨੂੰ ਤਾਂ ਚਲੋ ਕੋਈ ਗੱਲ ਨਹੀਂ, ਮੈਂ ਘਰੇ ਬਣਾ ਦੂੰਗੀ।
ਹੂੰ।
ਵੈਸੇ ਤੁਸੀਂ ਵਿੱਚ ਦੀ ਆ ਕੇ ਮਿਲ ਜਿਓ, ਮੈਂ ਤੁਹਾਨੂੰ ਫੋਨ ਕਰ ਦਾਂਗੀ।
ਯਾਰ ਦੇਖ ਪਾਲੀ, ਮੇਰੇ ਕੋਲ ਨਾ ਵਿੱਚ ਦੀ ਤਾਂ ਆਇਆ ਨਹੀਂ ਜਾਣਾ ਗਾ, ਕਿਉਂਕਿ ਮੰਤਰੀ ਸਾਹਿਬ ਨੇ ਆਉਣਾ ਹੈਗਾ ਤੇ ਡਿਊਟੀਆਂ ਹੋਈਆਂ ਪਈਆਂ ਸਖਤ, ਠੀਕ ਹੈ ਨਾ?
ਦੇਖ ਤੁਸੀਂ ਐਂ ਨਾ
ਤੇ ਹਾਂ, ਮੈਂ ਤਾਂ ਦੇਖ ਰਾਤ ਨੂੰ ਹੀ ਆਊਂਗਾ, ਮੈਨੂੰ ਵੱਜ ਜਾਣੇ 9-10।
ਹੋ ਹੋ, ਫਿਰ ਤੁਸੀਂ ਗੱਲ ਤਾਂ ਸੁਣ ਲਓ। ਹੁਣ ਮੈਂ ਤਾਂ ਉਹਨਾਂ ਦੇ ਕੋਲੋਂ ਹੀ ਆਈ ਹਾਂ ਐਡੀ ਵੱਡੀ ਹੋ ਕੇ, ਮਿਲਣ ਤਾਂ ਤੁਹਾਨੂੰ ਹੀ ਆ ਰਹੇ ਨਾ ਸਪੈਸ਼ਲ, ਕਿਉਂਕਿ ਤੁਹਾਨੂੰ ਪਤਾ ਹੈ, ਬੇਸ਼ੱਕ ਆਪਾਂ ਕੋਰਟ ਮੈਰਿਜ ਕਰਾਈ ਹੈ, ਪਰ ਫਿਰ ਵੀ ਘਰਦਿਆਂ ਦੇ ਮਨ 'ਚ ਵਹਿਮ ਤਾਂ ਹੁੰਦਾ ਹੀ ਹੈ ਨਾ ਵੀ ਇੱਕ ਵਾਰ ਘਰ-ਬਾਰ ਤਾਂ ਦੇਖ ਲਈਏ ਜਾ ਕੇ ਕਿਵੇਂ ਦਾ ਹੈ।
ਹੂੰ। ਹੂੰ। ਮੈਂ ਤੇਰੀ ਗੱਲ ਸਮਝਦਾ ਗਾ, ਰਾਤ ਤਾਂ ਰਹਿਣਗੇ ਫਿਰ?
ਨਹੀਂ, ਭਾਬੀ ਰਹਿੰਦੇ ਨਹੀਂ। ਤੁਸੀਂ ਵਿੱਚ ਦੀ ਚਾਹੇ ਅੱਧਾ ਘੰਟਾ ਕੱਢ ਲਿਓ, ਮੈਂ ਤੁਹਾਨੂੰ ਫੋਨ ਕਰ ਦਾਂਗੀ। ਠੀਕ ਹੈ?
ਠੀਕ ਹੈ, ਚੱਲ ਕੋਈ ਨਹੀਂ, ਮੈਂ ਵਿੱਚੋਂ ਦੇਖ ਲੂੰਗਾ ਤੇ ਮਾਰ ਲੂੰ ਗੇੜਾ ਮੈਂ ਜਿਵੇਂ ਦਾ ਗੇੜਾ ਹੈ।
ਹਾਂ।
ਤੇ ਲੈ ਮੇਰੇ ਬੂਟ ਫੜਾ ਦੇ ਤੂੰ ਯਾਰ।
ਹਾਂਜੀ ਹਾਂਜੀ।
ਠੀਕ ਹੈ, ਤੇ ਰੋਟੀ ਬਣਾ ਦੇ।
ਜੀ।
ਠੀਕ ਹੈ। ਲੈ ਵੀ ਆਪਾਂ ਹੋ ਗਏ ਰੈਡੀ।
ਯਾਰ ਇਹਨਾਂ ਨੇ ਵੀ ਅੱਜ ਹੀ ਆਉਣਾ ਸੀਗਾ, ਅੱਗੇ ਪਿੱਛੇ ਆ ਜਾਂਦੀ, ਉੱਤੋਂ ਮੰਤਰੀ ਨੇ ਹੁਣ ਅੱਜ ਆਉਣਾ ਹੈਗਾ। ਚੱਲੀਏ ਵੀ। ਲੈ ਫੜਾ ਮੇਰੇ ਬੂਟ।
ਸੁੱਖੀ,
ਹਾਂ ਭਾਬੀ।
ਮੈਂ ਨਾ ਤੇਰੇ ਵੀਰੇ ਨੂੰ ਪੁੱਛ ਲਿਆ ਸੀਗਾ, ਉਹ ਕਹਿੰਦੇ ਮੇਰੇ ਕੋਲ ਤਾਂ ਨਹੀਂ ਟਾਈਮ ਹੈਗਾ, ਉਹਨਾਂ ਨੇ ਤਾਂ ਫਿਰ ਡਿਊਟੀ 'ਤੇ ਜਾਣਾ, ਪਤਾ ਨਹੀਂ ਮੰਤਰੀ ਮੁੰਤਰੀ ਨੇ ਆਉਣਾ ਕਿਸੇ ਨੇ, ਅਤੇ ਉਹ ਕਹਿੰਦੇ ਤੁਸੀਂ ਚੱਲ ਜਿਓ, ਸੁੱਖੀ ਨੂੰ ਨਾਲ ਲੈ ਜਿਓ। ਮੰਮੀ ਦਾ ਸੂਟ ਨਹੀਂ ਫੜ ਕੇ ਲਿਆਉਣਾ ਉਹ?
ਹਾਂ ਹਾਂ, ਚਲ ਕੋਈ ਗੱਲ ਨਹੀਂ, ਆਪਾਂ ਦੋਨੇ ਵਗ ਚੱਲਦੇ ਹਾਂ ਫਿਰ, ਐਡੀ ਕੀ ਗੱਲ ਹੈਗੀ।
ਉਹ ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਚੱਲ ਨਾਲੇ ਬਹਾਨੇ ਨਾਲ ਅਸੀਂ ਬਾਹਰ ਅੰਦਰ ਕਿਤੇ ਘੁੰਮ ਫਿਰ ਆਉਂਦੇ, ਅਤੇ ਬਾਕੀ ਇਹ ਸਾਰੇ ਘਰ ਦੇ ਕੰਮ ਪਏ ਨੇ। ਕੀ ਹੋ ਗਏ, ਉੱਠੇ ਨਹੀਂ ਕੰਮ ਵਾਲੇ?
ਨਹੀਂ ਨਹੀਂ, ਕੋਈ ਨਹੀਂ, ਤੂੰ ਕੰਮ ਦੀ ਟੈਨਸ਼ਨ ਨਾ ਕਰ, ਉਹ ਤਾਂ ਆਪੇ ਕਰ ਲੂਗੀ। ਚੱਲ ਮੈਂ ਤੇਰੇ ਨਾਲ ਚੱਲਦੀ ਹਾਂ, ਆਪਾਂ ਸੂਟ ਫੜ ਕੇ ਲਿਆਉਂਦੇ ਹਾਂ।
ਨਹੀਂ, ਅੱਜ ਉੱਠੇ ਕਾਹਤੋਂ ਨਹੀਂ ਹੈਗੇ? ਪੁੱਛ ਲੈਂਦੇ, ਕੋਈ ਤਬੀਅਤ ਵਗੈਰਾ ਤਾਂ ਨਹੀਂ ਖਰਾਬ?
ਉਹ ਭਾਬੀ ਤੈਨੂੰ ਪਤਾ ਤਾਂ ਹੈਗਾ, ਕੰਮ ਵਾਲੇ ਟਲਦੇ ਵਾਲਾ ਹੁੰਦੇ ਨੇ, ਕੰਮ ਘੱਟ ਕਰਕੇ ਰਾਜੀ ਨਹੀਂ। ਆਪੇ ਕਰ ਲੂਗੀ ਉਹ, ਕੋਈ ਨਾ, ਉਹਨੂੰ ਪਤਾ ਹੈ ਵੀ ਮੇਰਾ ਕਿਹੜਾ ਕੰਮ ਰਹਿੰਦਾ ਤੇ ਕਿਹੜਾ ਨਹੀਂ। ਤੇ ਚੱਲ ਆਪਾਂ ਚੱਲੀਏ।
ਹਾਂ, ਆਪਾਂ ਚੱਲਦੇ ਹਾਂ। ਮੈਂ ਤੈਨੂੰ ਇਹ ਪੁੱਛਦੀ ਸੀ, ਕਿਹੜੇ ਪਿੰਡ ਤੋਂ ਨੇ ਵੈਸੇ ਇਹ?
ਭਾਬੀ ਤੂੰ ਕੀ ਲੈਣਾ ਇਹਨਾਂ ਦੀਆਂ ਗੱਲਾਂ ਤੋਂ, ਨਾਲੇ ਆਪਾਂ ਨੂੰ ਕੀ ਆ, ਆਪਾਂ ਨੂੰ ਤਾਂ ਆਪਣੇ ਕੰਮ ਹੋਈ ਜਾਂਦੇ, ਆਪਾਂ ਕੀ ਲੈਣਾ ਕਿਤੋਂ ਮਰਜ਼ੀ ਹੋਵੇ।
ਨਹੀਂ, ਫਿਰ ਵੀ ਕਿੰਨੇ ਕੁ ਟਾਈਮ ਤੋਂ ਰਹਿੰਦੇ ਨੇ ਇਹ ਆਪਣੇ ਘਰੇ?
ਇਹਨਾਂ ਨੂੰ ਤਾਂ 8-9 ਸਾਲ ਹੋ ਗਏ। ਹਾਂ ਹਾਂ ਹਾਂ।
8-9 ਸਾਲ? ਬਹੁਤ ਟਾਈਮ ਹੋ ਗਿਆ ਯਾਰ। ਅਤੇ ਮੈਂ ਆਈਂ ਕਹਿੰਦੀ ਸੀ ਨਾ ਵੀ ਦੇਖ ਵਿਚਾਰੀ ਮੈਨੂੰ ਲੱਗਦਾ ਅੱਜ ਉੱਠੀ ਹੋਣੀ, ਘੰਟਾ ਸਾਰਾ ਹੋ ਗਿਆ ਮੈਨੂੰ ਵੀ ਦੇਖਦੀ ਨੂੰ।
ਬਸ ਊਂ ਹੀ ਥੋੜਾ ਜਿਹਾ ਲੇਟ ਹੀ ਉੱਠਦੀ ਆ, ਕੰਮ ਚੋਰ ਜੀ ਹੈ।
ਅੱਛਾ, ਚਲੋ ਕੋਈ ਗੱਲ ਨਹੀਂ, ਕਈ ਵਾਰ ਕੁਛ ਦੁਖਦਾ ਹੁੰਦਾ ਹੈ ਨਾ, ਤਾਂ ਵੀ ਪੈ ਜਾਂਦੀ।
ਹਾਂ। ਨਹੀਂ ਨਹੀਂ, ਉਹਦਾ ਕੀ ਦੁਖਣਾ, ਐਡੀ ਮੋਟੀ ਡਾਢੀ ਪਈ ਆ, ਉਹਨੂੰ ਦੱਸ ਕੀ ਹੋਇਆ।
ਚਲੋ ਫਿਰ ਆਪਾਂ ਚੱਲੀਏ ਮਾਰਕੀਟ ਹੈ ਨਾ।
ਹਾਂ ਚੱਲ।
ਉਹ ਲਾਡੀ, ਉਹ ਆ ਜਾ ਯਾਰ, ਬਹਿ ਜਾ ਗੱਡੀ 'ਚ। ਮੰਤਰੀ ਦਾ ਇੱਧਰ ਦੀ ਟੱਪੇ ਨਾ, ਐਵੇਂ ਨਾ ਥੱਕ ਥੁੱਕ ਜਾਈ। ਆ ਜਾ, ਆ ਜਾ, ਆ ਜਾ। ਉਹ ਬਹਿ ਜਾ ਗੱਡੀ 'ਚ, ਬਾਹਰ ਧੁੱਪੇ ਖੜਾ ਗਾ।
ਹਾਂਜੀ।
ਉਹ ਬਹਿ ਜਾ, ਚਾਹ ਚੂਹ ਪੀ ਲਿਆ ਸੀ?
ਹਾਂਜੀ ਹਾਂਜੀ, ਚਾਹ ਤਾਂ ਪੀ ਲਈ ਜੀ। ਹੋਰ ਤੁਸੀਂ ਦੱਸੋ, ਮੁਬਾਰਕਾਂ ਤੁਹਾਨੂੰ ਵਿਆਹ ਦੀਆਂ।
ਉਹ ਯਾਰ ਕਾਹਦੀਆਂ ਮੁਬਾਰਕਾਂ ਭਰਾਵਾ, ਮੈਂ ਤਾਂ ਦੂਜਾ ਵਿਆਹ ਕਰਾ ਕੇ ਪੰਗੇ ਹੀ ਲੈ ਲਿਆ।
ਕਿਵੇਂ ਜੀ?
ਉਹ ਯਾਰ ਪਹਿਲੀ ਨੂੰ ਕੁਛ ਦੱਸਿਆ ਨਹੀਂ ਹੋਏਗਾ, ਤੇ ਮੈਨੂੰ ਤਾਂ ਇਹੀ ਡਰ ਲੱਗਿਆ ਰਹਿੰਦਾ ਹੈਗਾ, ਜੇ ਉਹਨੂੰ ਕੁਛ ਪਤਾ ਚੱਲ ਗਿਆ ਤੇ ਉਹ ਕੀ ਸੋਚੂਗੀ।
ਹਾਂ।
ਇੱਕ 'ਚ ਇੱਕ ਜੀਅ ਤਾਂ ਕਰਦਾ ਵੀ ਚੱਲ ਉਹਨੂੰ ਸਭ ਕੁਝ ਦੱਸ ਦੇਵਾਂ, ਪਰ ਫਿਰ ਡਰਦਾ ਯਾਰ ਵੀ ਕਿਤੇ ਆਪਸ 'ਚ ਕੋਈ ਫਰਕ ਨਾ ਪੈ ਜੇ।
ਨਾ। ਹੋ ਹੀ ਜਾਂਦਾ ਜੀ।
ਹਾਂ, ਵੀ ਇਹ ਵੀ ਛੱਡ ਕੇ ਚਲੀ ਜਾਵੇ ਤੇ ਉਹ ਵੀ ਛੱਡ ਕੇ ਚਲੀ ਜਾਵੇ।
ਨਾ ਫਿਰ ਤੁਸੀਂ ਉਹਨਾਂ ਨੂੰ ਡਿਵੋਰਸ ਕਰੋਗੇ?
ਨਾ, ਡਿਵੋਰਸ ਤਾਂ ਨਹੀਂ ਕਰਦਾ ਗਾ, ਉਹ ਵੀ ਘਰ ਦੀ ਮਾਲਕ ਹੈ ਯਾਰ, ਉਹਨੂੰ ਰਹਿਣ ਦੇ।
ਉਹ ਤਾਂ ਹੈ ਜੀ।
ਹੁਣ ਚੱਕਰ ਤਾਂ ਹੈ ਨਾ, ਕਿਉਂਕਿ ਤੈਨੂੰ ਪਤਾ ਨਾ ਜਿਹੜੀ ਮੈਡਮ ਤੇਰੀ ਪਹਿਲਾਂ ਵਾਲੀ ਹੈ, ਉਹ ਤੋਂ ਬੱਚਾ ਨਹੀਂ ਹੋਇਆ।
ਹਾਂਜੀ ਹਾਂਜੀ।
ਹੁਣ ਇਹਦੇ 'ਚ ਇਹ ਆ ਵੀ ਚੱਲ ਇੱਕ ਬੱਚੇ ਕਰਕੇ ਮਾਂ ਪਿਓ ਨੂੰ ਵੀ ਦੇਖਣਾ ਪੈਂਦਾ ਹਨਾ। ਹਾਂ, ਹੁਣ ਮੈਂ ਆਪਦੀ ਮਾਂ ਕਰਕੇ ਸਭ ਕੁਛ ਕੀਤਾ ਆ।
ਬਿਲਕੁਲ ਹੋ ਹੀ ਜਾਂਦਾ ਜੀ।
ਉਹ ਚੱਲ ਛੱਡ ਯਾਰ ਇਹਨਾਂ ਗੱਲਾਂ ਨੂੰ। ਲੈ ਮੰਤਰੀ ਸਾਹਿਬ ਤਾਂ ਉਹ ਲੰਘ ਗਏ ਨੇਗੇ।
ਹਾਂ ਜੀ, ਮੈਂ ਐਂ ਕਹਿ ਰਿਹਾ ਸੀਗਾ, ਮੈਂ ਤੁਹਾਡੇ ਵਾਸਤੇ ਨਾ ਸਪੈਸ਼ਲ ਦਵਾਈ ਲਿਆਇਆ ਸੀ ਤਿਆਰ ਕੀਤੀ ਹੋਈ।
ਅੱਛਾ, ਚੱਲ ਕੋਈ ਨਹੀਂ, ਫਿਰ ਸ਼ਾਮ ਨੂੰ ਲਾਉਣੇ ਗਲਾਸੀ ਗਲਾਸੀ।
ਹਾਂਜੀ।
ਠੀਕ ਹੈ, ਚੱਲ ਤੂੰ ਕੀ ਯਾਦ ਰੱਖੇਗਾ।
ਹਾਂਜੀ ਹਾਂਜੀ, ਕੋਈ ਨਹੀਂ। ਜੀ ਜੀ।
ਚੱਲ ਐਂ ਕਰ, ਆਪਦਾ ਲਿਖ ਕੇ ਆ ਜਾ ਉੱਥੇ ਜਾ ਕੇ।
ਹਾਂਜੀ।
ਉਹ ਭਾਬੀ, ਥੱਕ ਗਈ ਮੈਂ ਤਾਂ ਤੁਰ ਤੁਰ ਕੇ ਬਾਜ਼ਾਰ 'ਚ।
ਕੋਈ ਗੱਲ ਨਹੀਂ। ਉਹ ਪਤਾ ਕੀ ਹੈ, ਮੈਂ ਇਹਨਾਂ ਨੂੰ ਪੁੱਛਿਆ ਤਾਂ ਸੀਗਾ, ਮੈਂ ਕਿਹਾ ਤੁਸੀਂ ਬਸ ਚੱਲੋ ਮੇਰੇ ਨਾਲ ਮੰਮੀ ਦਾ ਸੂਟ ਫੜਨ, ਇਹ ਕਹਿੰਦੇ ਨਾ ਟਾਈਮ ਹੀ ਨਹੀਂ ਹੈਗਾ ਮੇਰੇ ਕੋਲ, ਤਾਂ ਕਰ।
ਚੱਲ ਕੋਈ ਨਾ, ਮੈਂ ਵੀ ਵਿਹਲੀ ਬੈਠੀ ਘਰੇ ਕੀ ਕਰਦੀ ਸੀ, ਨਾਲੇ ਤੁਰ ਫਿਰ ਆਈ। ਬਾਹਲਾ ਜਾਮ ਹੋ ਰਹੀ ਆ ਮੈਂ ਤਾਂ, ਨਵੀਂ ਬਿਮਾਰੀ ਚੱਲ ਰਹੀ ਆ, ਆਹ ਕੀ ਕਹਿੰਦੇ ਹੁੰਦੇ, ਡੇਂਗੂ ਬੁਖਾਰ ਜਾ।
ਉਹੀ ਤਾਂ ਹੈਗਾ, ਤੁਸੀਂ ਨਾ ਬਾਹਲਾ ਤੁਰਿਆ ਫਿਰਿਆ ਨਾ ਕਰੋ, ਰੈਸਟ ਕਰ ਲਿਆ ਕਰੋ।
ਹੋਰ
ਅਸੀਂ ਕੰਮ ਵਾਲੇ ਹੈ ਤਾਂ ਹੈਗੇ ਆਪੇ, ਨਾਲੇ ਉਹ ਦੀਦੀ ਕੰਮ ਵਾਲੇ ਮੇਰੇ ਨਾਲ ਕਰਾ ਦਿੰਦੇ ਆ ਆਪੇ ਕੰਮ।
ਉਹ ਭਾਬੀ, ਮੈਂ ਰੈਸਟ ਹੀ ਤਾਂ ਕਰਦੀ ਆ ਸਾਰਾ ਦਿਨ, ਮੈਂ ਕਿਹੜਾ ਗਾਂ ਪਹਾੜੋਂ ਪੱਥਰ ਲਿਆਉਣੀ ਆ। ਤੂੰ ਸੂਟ ਦੱਸ ਕਿਵੇਂ ਲੱਗਿਆ ਮੇਰੀ ਪਸੰਦ ਦਾ?
ਹਾਂ ਹਾਂ, ਬਹੁਤ ਸੋਹਣਾ ਰੰਗ, ਇਹ ਰੰਗ ਦਾ ਵੈਸੇ ਵੀ ਬੜਾ ਟਰੈਂਡ ਆ ਹੁਣ।
ਹਾਂ, ਨਾਲੇ ਸੋਹਣਾ ਵੀ ਲੱਗੂ ਮੰਮੀ ਦੇ, ਇਹ ਕਲਰ ਸੋਹਣਾ ਹੈ।
ਹੂੰ। ਮੰਮੀ ਬਿਨਾਂ ਤਾਂ ਨਾ ਜਦੋਂ ਦੀ ਘਰ ਸੁੰਨਾ ਸੁੰਨਾ ਲੱਗੀ ਜਾਂਦਾ ਹੈ ਨਾ।
ਹਾਂ, ਚੱਲ ਕੋਈ ਨਹੀਂ, ਆ ਜਾਣਗੇ ਮੰਮੀ, ਕੱਲ ਤੱਕ ਕਹਿੰਦੇ ਸੀ ਵੀ ਆ ਜਾਣਗੇ।
ਹਾਂ, ਮੈਨੂੰ ਵੀ ਐਂ ਕਹਿ ਗਏ ਸੀ, ਕਹਿੰਦੇ ਕੱਲ੍ਹ ਨੂੰ ਆਵਾਂਗੇ।
ਹਾਂ।
ਮੈਨੂੰ ਤਾਂ ਸਵੇਰੇ ਜਦੋਂ ਮੈਂ ਚਾਹ ਵੀ ਨਹੀਂ ਸੀ ਅਜੇ ਪੀਤੀ, ਮੰਮੀ ਕਹਿੰਦੀ ਮੈਂ ਜਾ ਕੇ ਆਉਣਾ, ਮੈਂ ਕਿਹਾ ਚਲੋ ਜਾ ਆਓ।
ਹਾਂ।
ਮੈਂ ਇਹ ਵੀ ਵਗ ਜਾਂਦੇ, ਚਲੋ ਆਪਾਂ ਦੋਨੋਂ ਹੈਗੇ ਆ, ਟਾਈਮ ਪਾਸ ਆਪਣਾ ਹੋ ਜਾਊਗਾ।
ਹਾਂ, ਤੇ ਨਾਲੇ ਤੁਸੀਂ ਗੱਲਾਂ ਜਿਹੀਆਂ ਕਰਦੇ ਸੀ ਘਰੇ ਕਿ ਅੱਜ ਤੁਹਾਡੀ ਪਤਾ ਨਹੀਂ ਭਾਬੀ ਨੇ ਕਿਹਨੇ ਆਉਣਾ।
ਚਲੀਏ। ਅੱਛਾ ਅੱਛਾ, ਹਾਂ, ਭਾਬੀ ਦਾ ਫੋਨ ਤਾਂ ਆਇਆ ਸੀਗਾ, ਉਹ ਕਹਿੰਦੇ ਸੀ, ਕਹਿੰਦੇ ਮੈਂ ਮਿਲਣ ਆਉਂਗੀ ਤੈਨੂੰ।
ਅੱਛਾ।
ਫਿਰ ਤੁਹਾਨੂੰ ਪਤਾ ਨਾ ਵੀ ਆਪਾਂ ਬਾਹਲਾ ਦਾ ਕੁਛ ਨਹੀਂ ਕੀਤਾ ਸੀਗਾ, ਅਤੇ ਉਹਨਾਂ ਨੂੰ ਫਿਰ ਵੀ ਐਂ ਹੁੰਦਾ ਹੀ ਆ ਹੈ ਨਾ ਵੀ ਇੱਕ ਵਾਰ ਘਰ ਬਾਰ ਤਾਂ ਦੇਖ ਆਈਏ ਜਾ ਕੇ।
ਹੂੰ। ਚੱਲ ਕੋਈ ਨਾ, ਵਧੀਆ ਮਿਲ ਜਾਣਗੇ, ਨਾਲੇ ਇੱਕ ਰਾਤ ਰਹਿ ਕੇ ਵਗ ਜਾਣਗੇ।
ਹੁਣ ਤਾਂ ਫਿਲਹਾਲ ਇਕੱਲੇ ਭਾਬੀ ਆਉਣਗੇ, ਫਿਰ ਇਹ ਤੋਂ ਬਾਅਦ ਮੰਮੀ ਵੀ ਨਾਲ ਆਉਣਗੇ।
ਅੱਛਾ, ਵੀਰਾ ਨਹੀਂ ਆਉਂਦਾ?
ਨਹੀਂ, ਉਹ ਫਿਰ ਕਣਕ ਬੀਜੀ ਜਾਂਦੇ ਨੇ ਨਾ ਖੇਤ।
ਓ ਚੱਲ ਕੋਈ ਗੱਲ ਨਹੀਂ, ਆਪਾਂ ਭਾਬੀ ਨਾਲ ਗੱਪਾਂ ਸ਼ੱਪਾਂ ਮਾਰ ਲਾਂਗੇ, ਰੱਖਾਂਗੇ ਅੱਜ ਨਾਲੇ।
ਹਾਂਜੀ।
ਵੇ ਜਵਾਕੋ, ਸਾਰਾ ਦਿਨ ਇੱਥੇ ਹੀ ਨਾ ਖੇਡੀ ਜਾਇਆ ਕਰੋ। ਆਹ ਤਾਂ ਸਾਰਾ ਦਿਨ ਮੋਬਾਈਲ 'ਚੋਂ ਹੀ ਨਹੀਂ ਨਿਕਲਦਾ। ਆਹ ਕੌਣ ਜਾਂਦੀ ਹੈ ਸੁੱਖੀ ਨਾਲ? ਇੰਨੀ ਸੋਹਣੀ ਕੁੜੀ, ਦੇਖ ਕੇ ਆਉਣੀ ਆ ਭਲਾ ਕੌਣ ਆਈ ਹੈ ਇਹਨਾਂ ਦੀ।
ਨਾ ਫਿਰ ਖੇਤ ਰੋਟੀ ਰੂਟੀ ਭੇਜਣੀ ਹੁੰਦੀ ਹੈ।
ਕਿਉਂ? ਲੈ, ਐਂ ਕਿਵੇਂ ਜਾਣ ਦੇ ਦਾਂਗੇ, ਮਸਾਂ ਮਸਾਂ ਤਾਂ ਆਉਣਗੇ ਉਹ।
ਹਾਂਜੀ, ਚਲੋ ਆ ਜਾਓ।
ਪਤਾ ਲੈ ਕੇ ਆਉਣੀ ਆ। ਚੱਲ ਵੇ ਆਉਣੀ ਆ ਮੈਂ, ਮਾੜਾ ਜਿਹਾ ਇੱਧਰ ਜਾ ਆਵਾਂ।
ਦੇਖੀਏ ਲੈਸ ਜੀ ਨੇ ਵੀ ਨਾ ਸੂਟ 'ਚ ਜਾਨ ਪਾਤੀ ਹੈ ਨਾ ਸੁੱਖੀ।
ਸੋਹਣਾ ਲੱਗਣ ਲੱਗ ਗਿਆ ਨਾ।
ਸੁੱਖੀ ਨੀ ਬਹੂ ਰਾਣੀ, ਜਾਏਂਗੇ ਬਾਜ਼ਾਰ ਕੁੜੇ?
ਹਾਂ ਚਾਚੀ, ਆਇਆ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਅੱਜ ਬਹੂ ਨਹੀਂ ਦਿਸਦੀ, ਇਹ ਕੁੜੀ ਰਿਸ਼ਤੇਦਾਰ ਆਈ ਆ?
ਬਹਿ ਜਾਓ ਚਾਚੀ, ਅਸੀਂ ਤਾਂ ਬਾਜ਼ਾਰ ਗਏ ਸੀ, ਸੂਟ ਲੈ ਕੇ ਆਏ ਆਂਗੇ।
ਅੱਛਾ ਅੱਛਾ,
ਹਾਂ ਹਾਂ।
ਤੇ ਹੋਰ ਕੀ ਖਰੀਦ ਲਈਆਂ?
ਸੁੱਖੀ,
ਸਤਿ ਸ਼੍ਰੀ ਅਕਾਲ ਜੀ। ਮੇਰੀ ਗੱਲ ਸੁਣ ਚਾਚੀ, ਤੂੰ ਉਰੇ ਆ, ਤੈਨੂੰ ਕੰਮ ਆ ਤੇਰੇ ਤੇ।
ਨੀ ਕੀ ਹੋ ਗਿਆ ਮੈਨੂੰ, ਐ ਖਿੱਚੀ ਲਈ ਜਾਨੀ ਆ?
ਮੈਨੂੰ ਸਮਝ ਨਹੀਂ ਆਉਂਦੀ, ਮੈਂ ਦੋ ਵਾਰ ਸਤਿ ਸ਼੍ਰੀ ਅਕਾਲ ਬੁਲਾਤੀ, ਬਹੂ ਰਾਣੀ ਤਾਂ ਮੈਂ ਹੀ ਆ ਨਾ, ਮੇਰਾ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ।
ਮੇਰੀ ਗੱਲ ਸੁਣ ਚਾਚੀ, ਪਤਾ ਕੀ ਆ, ਇਹ ਨਾ ਸਤਨਾਮ ਦੀ ਦੂਜੀ ਘਰ ਵਾਲੀ ਆ ਜਿਹੜੀ ਹੁਣ ਵਿਆਹ ਕੇ ਲਿਆਂਦੀ ਆ।
ਨੀ ਘਰ ਵਾਲੀ?
ਆਹੋ, ਹੌਲੀ ਬੋਲ।
ਘਰ ਵਾਲੀ ਤਾਂ ਲਵਪ੍ਰੀਤ ਆ ਉਹਦੇ।
ਆਪਣੀ ਤਾਂ ਹੈਗੀ ਆ ਚਾਚੀ, ਤੈਨੂੰ ਪਤਾ ਨਾ ਹੁਣ ਇੰਨਾ ਵੱਡਾ ਘਰ-ਬਾਰ ਅਸੀਂ ਕਿਹਨੂੰ ਦੇਵਾਂਗੇ? ਗਾਹਾਂ ਉਹਨੇ ਕੋਈ ਸਾਨੂੰ ਖੁਸ਼ੀ ਦਿੱਤੀ ਹੈ? ਕਿੰਨੇ ਸਾਲ ਹੋ ਗਏ ਵਿਆਹ ਕੇ ਲਿਆਂਦੀ ਨੂੰ, ਤਾਂ ਕਰਕੇ ਸਾਨੂੰ ਸਤਨਾਮ ਦਾ ਦੂਜਾ ਵਿਆਹ ਕਰਨਾ ਪਿਆ।
ਲੈ ਕੁੜੇ, ਤੁਸੀਂ ਤਾਂ ਬਾਹਲੀ ਚਲਾਕ ਆ, ਆਂਢ ਗੁਆਂਢ ਨੂੰ ਵੀ ਨਹੀਂ ਦੱਸਿਆ ਵੀ ਅਸੀਂ।
ਚਾਚੀ ਹੌਲੀ ਬੋਲ, ਕੋਈ ਨਾ, ਦੱਸਣ ਨੂੰ ਕੀ ਆ, ਹੁਣ ਅਸੀਂ ਗੁਰਦੁਆਰੇ ਬੋਲੇ ਆਉਂਦੇ ਅਸੀਂ ਬਾਅਦ ਵਿੱਚ।
ਲੈ ਚੱਲ ਅਸੀਂ, ਮੈਂ ਤਾਂ ਭਾਈ ਕੀ ਲੈਣਾ, ਚੱਲ ਕੋਈ ਗੱਲ ਨਹੀਂ, ਵਿਆਹ ਲਿਆਂਦੀ ਸ਼ਾਬਾਸ਼ੀ।
ਹੌਲੀ ਬੋਲ, ਹੌਲੀ ਬੋਲ ਚਾਚੀ, ਅਸੀਂ ਬਾਅਦ ਚ ਪਾਰਟੀ ਕਰਾਂਗੇ, ਕੋਈ ਗੱਲ ਨਹੀਂ। ਇਹ ਤਾਂ ਬਸ ਮੌਕੇ 'ਤੇ ਚੌਕਾ ਮਾਰਿਆ ਗਾ ਅਸੀਂ ਮਸਾਂ। ਸਾਡਾ ਮਨ ਤਾਂ ਨਹੀਂ ਕਰਦਾ ਸੀਗਾ ਵੀ ਅਸੀਂ ਇੱਦਾਂ ਕਰੀਏ, ਪਰ ਪਤਾ ਕੀ ਹੈਗਾ, ਹੁਣ ਤੈਨੂੰ ਵੀ ਪਤਾ ਹੁਣ ਇੰਨੇ ਜ਼ਮੀਨ ਜਾਇਦਾਦ ਆ ਸਾਡੇ, ਉੱਤੋਂ ਸਤਨਾਮ ਵੀਰਾ ਨੌਕਰੀ ਲੱਗਿਆ ਹੋਇਆ, ਉਹ ਕਿਹਦੇ ਵਾਸਤੇ ਫਿਰ?
ਤੇ ਕੁੜੇ ਉਹ ਫਿਰ ਹੁਣ ਘਰੇ ਰਹਿੰਦੀ ਹੈਗੀ ਦੂਜੀ?
ਰਹਿੰਦੀ ਤਾਂ ਹੈਗੀ ਆ, ਹਜੇ ਉਹਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ ਗਾ।
ਲੈ ਮਾੜਾ ਮੋਟਾ ਮੂੰਹ ਤਾਂ ਮਿੱਠਾ ਕਰਾ ਦਿੰਦੀਆਂ, ਦੋ ਵਿਆਹ ਕਰ ਲਏ।
ਚਾਚੀ ਹੌਲੀ ਬੋਲ ਪਾ, ਕੋਈ ਨਹੀਂ, ਤੈਨੂੰ ਬਾਅਦ ਚ ਪਾਰਟੀ ਕਰ ਦਾਂਗੇ, ਪਰ ਹੁਣ ਨਾ ਰੌਲਾ ਪਾਈ।
ਚੱਲ ਭਾਈ ਆਪਾਂ ਤਾਂ ਕੀ ਲੈਣਾ, ਸਾਨੂੰ ਕੀ ਆ। ਚੱਲ ਸੋਹਣੀ ਆ ਭਾਈ, ਜੁਗ ਜੁਗ ਜੀਵੇ, ਪਹਿਲਾਂ ਵਾਲੀ ਨਾਲੋਂ ਤਾਂ।
ਚਾਚੀ ਜੀ, ਗੱਲ ਸੁਣਿਓ ਮਾੜੀ ਜਿਹੀ।
ਹਾਂ ਕੁੜੇ, ਮੈਂ ਫੇਰ ਆਉਂਗੀ, ਕੋਈ ਗੱਲ ਨਹੀਂ, ਮੈਂ ਤੈਨੂੰ ਸਗਨ ਸਲਾਮੀ ਦੇ ਕੇ ਜਾਊਂਗੀ।
ਨਹੀਂ, ਮੇਰੀ ਗੱਲ ਤਾਂ ਸੁਣ ਜਾਓ ਤੁਸੀਂ। ਆਹ ਕੀ?
ਕੀ ਚਾਚੀ ਆ ਜਾ।
ਹਾਂ ਹਾਂ, ਮੈਂ ਫੇਰ ਆਊਂ ਪੁੱਤ, ਕੋਈ ਨਹੀਂ।
ਭਾਬੀ ਤੂੰ ਬੈਠ, ਮੈਂ ਆਉਂਦੀ ਹਾਂ।
ਕਿਵੇਂ ਧੱਕੇ ਦੇ ਦੇ ਕੱਢਦੀਆਂ ਕੁੜੇ ਘਰੋਂ।
ਚਾਚੀ ਮੇਰੀ ਗੱਲ ਸੁਣ। ਤੈਨੂੰ ਮੈਂ ਕੀ ਸਮਝਾਇਆ ਸੀ, ਉੱਥੇ ਖੜਨ ਦੀ ਕੀ ਲੋੜ ਸੀ ਤੈਨੂੰ?
ਨਹੀਂ ਲੈ, ਮੈਨੂੰ ਤਾਂ ਬਾਜ ਮਾਰਤੀ ਉਹਨੇ, ਮੈਂ ਤਾਂ ਤਾਂ ਕਰਕੇ ਖੜ ਗਈ। ਮੈਂ ਕਿਹੜਾ ਉਹਨੂੰ ਦੱਸਿਆ ਕੁਛ ਵੀ ਪਹਿਲਾਂ ਵੀ ਇੱਕ ਬਹੂ ਹੋਰ ਬੈਠੀ ਆ ਅੰਦਰ, ਮੈਂ ਨਹੀਂ ਕੁਛ ਵੀ ਦੱਸਿਆ। ਕੋਈ ਨਹੀਂ, ਉਹਨੂੰ ਆਪ ਹੀ ਪਤਾ ਲੱਗ ਜੂ ਚਾਰ ਕੁ ਦਿਨਾਂ ਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਸੁੱਖੀ ਤੇ ਗੁਆਂਢਣ ਆਂਟੀ ਕੀ ਗੱਲਾਂ ਕਰੀ ਜਾਂਦੇ ਨੇ, ਤੇ ਨਾਲੇ ਸੋਹਣੀ, ਮੈਨੂੰ ਤਾਂ ਨਾ ਕੁਛ ਗੜਬੜ ਲੱਗਦੀ ਹੈ। ਮੈਂ ਇੱਕ ਵਾਰ ਗੱਲ ਨਾ ਕਰਕੇ ਦੇਖਾਂ ਇਹਨਾਂ ਨਾਲ ਹੱਥ ਨੇ।
ਕੀ ਹੋਇਆ ਭਾਬੀ, ਤੂੰ ਪਰੇਸ਼ਾਨ ਆ?
ਮੈਂ ਤੁਹਾਨੂੰ ਇਹ ਕਹਿੰਦੀ ਸੀ, ਉਹ ਆਂਟੀ ਨਾ ਕੁਛ ਅਜੀਬ ਜਿਹੀਆਂ ਗੱਲਾਂ ਕਰਕੇ ਗਏ ਨੇ।
ਅੱਛਾ, ਉਹਦੇ ਤਾਂ ਦਿਮਾਗ 'ਚ ਫਰਕ ਆ, ਉਹਦਾ ਗਵਾਂਢਣ ਉਹੀ ਫਿਰਦੀ ਰਹਿੰਦੀ ਆ ਤਾਂ ਬਿੜਕਾਂ ਲੈਂਦੀ।
ਨਹੀਂ ਨਹੀਂ ਸੁੱਖੀ, ਮੈਨੂੰ ਤਾਂ ਇਹੋ ਜਿਹਾ ਕੁਛ ਲੱਗਿਆ ਨਹੀਂ ਹੈਗਾ ਵੀ ਉਹ ਦਿਮਾਗ 'ਚ ਫਰਕ ਹੈ ਜਾਂ ਵੈਸੇ।
ਚੰਗੀ ਭਲੀ ਹੁੰਦੀ ਤਾਂ ਨਾ ਨਾ ਲੱਗਦਾ ਤੈਨੂੰ। ਬਸ ਕੀ ਦੱਸਾਂ ਇਹਦਾ ਤਾਂ ਕੰਮ ਹੀ ਇਹ ਆ, ਇੱਧਰ ਵੜ ਗਈ, ਇੱਧਰ ਵੜ ਗਈ, ਇੱਧਰ ਵੜ ਗਈ, ਇਹ ਤਾਂ ਬਿੜਕਾਂ ਲੈਂਦੀ ਫਿਰਦੀ ਰਹਿੰਦੀ ਆ ਲੋਕਾਂ ਦੀਆਂ। ਇਹਦੀ ਨਾ ਸੁਣਿਆ ਕਰਨ ਵਾਲੇ, ਤੂੰ ਜ਼ਿਆਦਾ ਦਿਮਾਗ ਤੇ ਪ੍ਰੈਸ਼ਰ ਨਾ ਪਾ, ਬਹਿ ਜਾ, ਆ ਜਾ।
ਜੇ ਇਹ ਇੰਨੇ ਹੀ ਕਮਲੇ ਸੀਗੇ ਤਾਂ ਤੁਸੀਂ ਇਹਨੂੰ ਅੰਦਰ ਬਿਠਾ ਕੇ ਕਿਹੜੀ ਗੱਲ ਕਰਨ ਗਏ ਸੀਗੇ?
ਓਹੋ ਭਾਬੀ, ਮੈਂ ਕਿਹੜਾ ਉਹਨੂੰ ਚਿੱਠੀ ਪਾ ਕੇ ਲਈ ਸੀ, ਉਹ ਤਾਂ ਉਹੀ ਵਗ ਗਈ ਮੇਰੇ ਮਗਰ। ਉਹ ਪਹਿਲਾਂ ਮੈਨੂੰ ਬੋਲ ਮਾਰੀ ਜਾਂਦੀ ਸੀਗੀ ਬਾਜ਼ਾਰ ਜਾਣ ਤੋਂ ਪਹਿਲਾਂ।
ਚਲੋ।
ਮੈਂ ਕਿਹਾ ਚੱਲ ਸੁਣ ਲੈ ਇਹਦੀ ਪਾਗਲ ਦੀ ਗੱਲ ਕੀ ਕਹਿੰਦੀ ਹੈ।
ਕੋਈ ਗੱਲ ਨਹੀਂ, ਮੈਂ ਨਾ ਥੋੜ੍ਹੀ ਜਿਹੀ ਕੌਫੀ ਬਣਾ ਕੇ ਪੀ ਲਾਂ, ਮੇਰਾ ਸਿਰ ਦਰਦ ਕਰੀ ਜਾਂਦਾ।
ਮੈਂ ਬਣਾ ਦਿੰਨੀ ਆ।
ਨਹੀਂ, ਕੋਈ ਗੱਲ ਨਹੀਂ।
ਹਾਏ ਨੀ ਚਾਚੀ, ਮਰਵਾ ਦੇਣਾ ਸੀਗਾ, ਮਸਾਂ ਕੱਢ ਕੇ ਆਈ ਹਾਂ ਧੱਕੇ ਦੇ ਕੇ।
ਵੇ ਤੇਰੀ ਮੰਮੀ ਕੀ ਕਰੀ ਜਾਂਦੀ ਸੀ?
ਦਾਦੀ, ਮੇਰੀ ਮੰਮੀ ਤਾਂ ਘਰੇ ਕੰਮ ਕਰ ਰਹੀ।
ਅੱਛਾ, ਲੈ ਭਾਈ ਕਿੱਡਾ ਕਲਯੁੱਗ ਆ ਗਿਆ, ਇੱਕ ਘਰੇ ਹੁੰਦੇ ਸੁੰਦੇ ਇੱਕ ਹੋਰ ਲੈ ਆਂਦੀ। ਵੇ ਜਾਨੂ, ਤੈਨੂੰ ਗੱਲ ਦੱਸਾਂ, ਤੇਰੇ ਚਾਚੇ ਨੇ ਸਤਨਾਮ ਨੇ ਹੋਰ ਵਿਆਹ ਕਰਾ ਲਿਆ ਇੱਕ।
ਦੱਸੋ।
ਆਹ ਦੇਖ, ਆਹ ਨੀਲੇ ਜਿਹੇ ਸੂਟ ਵਾਲੀ ਜਿਹੜੀ ਫਿਰਦੀ ਆ, ਉਹਦੇ ਘਰਾਂ ਵਾਲੀ ਆ। ਵੀ ਸੱਚ ਐਂ ਦੱਸ ਤੂੰ ਮੈਨੂੰ, ਪਹਿਲਾਂ ਵਾਲੀ ਸੋਹਣੀ ਆ ਕਿ ਹੁਣ ਵਾਲੀ?
ਦਾਦੀ, ਪਹਿਲਾਂ ਇਹ ਤਾਂ ਮੋਟੀ ਸੀ, ਹੁਣ ਵਾਲੀ ਵਧੀਆ।
ਹੁਣ ਵਾਲੀ ਸੋਹਣੀ ਆ ਹਨਾ? ਨਹੀਂ ਹਾਂ, ਗੱਲ ਤਾਂ ਤੇਰੀ ਸਹੀ ਆ, ਹੁਣ ਵਾਲੀ ਸੋਹਣੀ ਹੈਗੀ। ਚੱਲ ਤੂੰ ਖੇਡ ਲੈ, ਮੈਂ ਉਹਦੇ ਨਾਲ ਦੋ ਗੱਲਾਂ ਕਰਕੇ ਆਉਣੀ ਆ। ਉੱਠਾਂ, ਸਾਰੇ ਦਿਨ ਦੀ ਬੈਠੀ ਰਹਿੰਦੀ ਆ ਇੱਥੇ, ਜੁੜ ਜਾਂਦੀ ਆ। ਉਹਨੂੰ ਪੁੱਛਦੀ ਆ ਕੀ ਹਾਲ ਚਾਲ ਆ ਤੇਰੇ।
ਹੈਲੋ।
ਹਾਂ ਕੁੜੇ, ਕੱਢ ਲਿਆ ਝਾੜੂ?
ਹਾਂਜੀ ਹਾਂ।
ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ ਨਹੀਂ ਜੀ, ਮੇਰਾ ਸ਼ਹਿਰ ਹੈ ਬਰਨਾਲਾ।
ਅੱਛਾ, ਸ਼ਹਿਰ ਦੀ ਆ ਤੂੰ।
ਹਾਂਜੀ।
ਤੇ ਹੋਰ ਘਰ ਦਾ ਹਾਲ ਮਾਹੌਲ ਕੀ ਆ?
ਘਰ ਦਾ ਹਾਲ ਮਾਹੌਲ ਦਾ ਠੀਕ ਹੈ ਜੀ। ਮੈਂ ਨਾ ਤੁਹਾਨੂੰ ਪਹਿਲੀ ਵਾਰੀ ਦੇਖਿਆ ਇੰਨੇ ਦਿਨਾਂ 'ਚ।
ਅੱਛਾ, ਆਹ ਦੇਖ ਸਾਡਾ ਘਰ ਆਹੀ ਆ, ਨਾਲਲੀ ਗਵਾਂਢਣ ਆ ਮੈਂ ਤੁਹਾਡੀ।
ਹਾਂਜੀ, ਤੁਸੀਂ ਇੱਥੋਂ ਹੀ ਹੋ? ਅੱਛਾ ਜੀ।
ਤੇ ਉਹ ਦੂਜੀ ਠੀਕ ਰਹਿੰਦੀ ਆ ਹੁਣ?
ਸੁੱਖੀ ਠੀਕ ਹੈ, ਹਾਂਜੀ।
ਓਹੋ, ਅੱਛਾ, ਮੈਂ ਤਾਂ ਹੋਰ ਹੀ ਕਿਤੇ ਵਗ ਜਾਂਦੀ ਆ ਗੱਲਾਂ ਕਰਦੀ, ਦਿਮਾਗ ਤੇ ਆਪਦੇ ਟੈਨਸ਼ਨ ਰਹਿੰਦੀ ਆ ਨਾ।
ਮੇਰੀ ਗੱਲ ਸੁਣੋ ਜੀ, ਤੁਸੀਂ ਮੈਨੂੰ ਸਵੇਰੇ ਵੀ ਕੁਛ ਕਹਿੰਦੇ ਕਹਿੰਦੇ ਚੁੱਪ ਕਰ ਗਏ।
ਨਹੀਂ ਨਹੀਂ, ਮੈਂ ਤਾਂ ਕੀ ਕਹਿਣਾ ਪੁੱਤ, ਮੈਂ ਤਾਂ ਊਂ ਵੈਸੇ ਹੀ ਪੁੱਛ ਲਿਆ ਵੀ ਘਰੇ ਸਾਰੇ ਠੀਕ ਹੈਗੇ। ਹੋਰ ਹੀ ਕੁਛ ਕੱਢਤਾ ਸੀ ਮੂੰਹ 'ਚ।
ਹਾਂਜੀ।
ਕੋਈ ਨਹੀਂ, ਕਰ ਲਾ ਕੰਮ ਤੂੰ, ਮੈਂ ਤਾਂ ਊਂ ਹੀ ਆ ਗਈ ਵੈਸੇ ਤੈਨੂੰ ਸੰਭਰਦੀ ਨੂੰ ਦੇਖ ਕੇ, ਮੈਂ ਕਿਹਾ ਪੁੱਛ ਹੀ ਲਵਾਂ ਕੁੜੀ ਕਿਹੜੇ ਪਿੰਡ ਦੀ ਹੈਗੀ।
ਨਾ ਕੋਈ ਨਾ ਜੀ।
ਹਾਂ, ਕੰਮ ਕੁੰਮ ਵਧੀਆ ਕਰ ਲਿਆ ਕਰ ਪੁੱਤ।
ਠੀਕ। ਹਾਂਜੀ। ਮੈਨੂੰ ਤਾਂ ਨਾ ਇਹਨਾਂ ਨੇ ਕਨਫਿਊਜ਼ ਕਰ ਰੱਖਿਆ, ਕਿਹਦੀ ਗੱਲ ਕਰਦੇ ਨੇ ਇਹ? ਅੱਜ ਇਹਨਾਂ ਨੂੰ ਆਈ ਜਾਣ ਦੇ, ਮੈਂ ਇਹਨਾਂ ਤੋਂ ਪੁੱਛ ਹੀ ਲਵਾਂ।
ਹੈਲੋ, ਹਾਂ ਮੰਮੀ, ਮੈਂ ਤਾਂ ਤੁਹਾਨੂੰ ਐਂ ਫੋਨ ਕੀਤਾ ਸੀਗਾ, ਤੁਸੀਂ ਕੱਲ੍ਹ ਦੀ ਬਜਾਏ ਜੇ ਅੱਜ ਹੀ ਆ ਜਾਂਦੇ ਸ਼ਾਮ ਤੱਕ। ਹਾਂ, ਹੋਣਾ ਤਾਂ ਕੀ ਆ, ਆਹ ਬਲਵੀਰੋ ਚਾਚੀ ਦੀ ਗੱਲ ਹੈਗੀ, ਇਹਨੇ ਨਾ ਗੇੜਾ 'ਤੇ ਗੇੜਾ ਬੰਨ੍ਹ ਰੱਖਿਆ ਘਰੇ, ਇਹ ਹੋਰ ਸਿਆਪਾ ਖੜ੍ਹਾ ਕਰੂਗੀ ਮੈਨੂੰ ਲੱਗਦਾ। ਇਹ ਹੋਰ ਨਾ ਕਿਤੇ ਭਾਬੀ ਕੋਲੇ ਭਕਾਈ ਮਾਰਦੇ, ਇਹਦੀ ਜੀਭ ਰਹਿੰਦੀ ਨਹੀਂ, ਇਹਦੀ ਜੀਭ ਅੱਗ ਲਾਉਣੀ ਹੈਗੀ, ਇਹ ਪਤਾ ਨਹੀਂ ਕੀ ਉਹ ਕਰਦੀ ਫਿਰਦੀ ਹੈਗੀ, ਬਿੜਕਾਂ ਲੈਂਦੀ ਫਿਰਦੀ ਹੈਗੀ, ਇਹ ਪਾਊਗੀ ਕੋਈ ਪੰਗਾ। ਤੁਸੀਂ ਜਲਦੀ ਆ ਜਾਓ।
ਸੁੱਖੀ।
ਮੰਮੀ ਚਲੋ ਕੋਈ ਨਾ, ਮੈਂ ਠਹਿਰ ਕੇ ਗੱਲ ਕਰਦੀ ਹਾਂ। ਹਾਂ ਭਾਬੀ, ਚਾਹੀਦਾ ਕੁਛ?
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਮੈਨੂੰ ਸੱਚੀ ਸੱਚੀ ਗੱਲ ਦੱਸੋਗੇ, ਤੁਸੀਂ ਮੇਰੇ ਤੋਂ ਕੁਛ ਲੁਕਾਉਂਦੇ ਤਾਂ ਨਹੀਂ ਹੈਗੇ?
ਲੈ ਭਾਬੀ, ਤੇਰੇ ਤੋਂ ਕੀ ਲੁਕੋਇਆ ਸੀ?
ਨਹੀਂ, ਉਹ ਨਾ ਜਿਹੜੇ ਆਂਟੀ ਸਵੇਰੇ ਨਹੀਂ ਸੀ ਆਏ, ਉਹ ਮੇਰੇ ਕੋਲ ਬਾਹਰ ਵੀ ਆਏ ਸੀਗੇ। ਉਹ ਨਾ ਕੁਛ ਹੋਰ ਹੀ ਊਟ ਪਟਾਂਗ ਜਿਹੀ ਗੱਲ ਕਰਦੇ ਪਏ ਸੀ। ਕੋਈ ਗੱਲ ਹੈ ਤਾਂ ਮੈਨੂੰ ਦੱਸੋਗੇ ਤੁਸੀਂ?
ਭਾਬੀ, ਤੁਹਾਨੂੰ ਕਿੰਨੇ ਵਾਰ ਕਹਿ ਤਾ, ਤੁਸੀਂ ਤਾਂ ਕਮ ਸੇ ਕਮ ਸਿਆਣੇ ਹੋ, ਉਹ ਤਾਂ ਪਾਗਲ ਹੈਗੀ, ਉਹ ਤਾਂ ਊਈਂ ਭਕਾਈ ਮਾਰਦੀ ਰਹਿੰਦੀ।
ਨਹੀਂ ਨਹੀਂ ਸੁੱਖੀ, ਮੈਨੂੰ ਤਾਂ ਨਹੀਂ ਲੱਗੇ ਵੀ ਉਹ ਪਾਗਲ ਹੈ।
ਹੋਰ ਭਾਬੀ, ਅਸੀਂ ਪਾਗਲ ਹਾਂ? ਤੁਸੀਂ ਉਹਦੇ ਬਾਰੇ ਕੀ ਜਾਣਦੇ ਹੋ? ਨਾਲੇ ਤੁਸੀਂ ਤਾਂ ਹੁਣ ਆਏ ਹੋਗੇ, 2 ਦਿਨ ਹੋਏ ਆ ਤੁਹਾਨੂੰ ਆਇਆਂ ਨੂੰ, ਸਾਨੂੰ ਪਤਾ ਉਹ ਕਿਹੋ ਜਿਹੀ ਆ। ਮੈਂ ਕਰਦੀ ਹਾਂ ਨਾਲੇ ਉਹਦੇ ਨਾਲ ਗੱਲ, ਕੀ ਪੱਟੀਆਂ ਪੜ੍ਹਾ ਕੇ ਗਈ ਆ ਉਹ।
ਪਤਾ ਨਹੀਂ ਕੀ ਕਰੀ ਜਾਂਦੇ ਨੇ।
ਗੱਲ ਸੁਣਨੀ ਚਾਚੀ ਤੂੰ ਸਾਡੇ ਹੋਣਾ ਕੀ ਆ, ਤੂੰ ਸਾਡੇ ਘਰੇ ਗੇੜੇ ਤੇ ਗੇੜਾ ਬੰਨ ਰੱਖਿਆ।
ਨੀ ਕੀ ਹੋ ਗਿਆ?
ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਮਾਂ ਹੁੰਦੇ ਆਇਆ ਕਰ, ਮਗਰੋਂ ਕੀ ਲੈਣ ਆਉਣੀ ਆ ਤੂੰ ਸਾਡੇ?
ਨੀ ਮਗਰੋਂ ਮੈਂ ਕੀ ਤੁਹਾਡਾ ਘਰ ਚੱਕ ਲਿਆਂਦਾ ਜੇ ਮਗਰੋਂ ਆ ਗਈ ਤਾਂ? ਤੂੰ ਬਾਹਲਾ ਹੀ ਰੋਬ ਜਿਹਾ ਮਾਰਦੀ ਆ।
ਚਾਚੀ, ਰੋਬ ਦੀ ਗੱਲ ਨਹੀਂ, ਤੂੰ ਸਿਆਣੀ ਬਿਆਣੀ ਐ ਤਾਂ ਵੇਖ ਲਾ, ਮਸਾਂ ਤਾਂ ਅਸੀਂ ਸਤਨਾਮ ਦਾ ਦੂਜੀ ਵਾਰ ਘਰ ਬੰਨਿਆਗਾ ਵੀ ਚੱਲ ਜੇ ਦੀਵੇ ਨਾਲ ਬੱਤੀ ਲੱਗ ਜੇ, ਤੂੰ ਹੋਰ ਦੀਵੇ 'ਚ ਪਾਣੀ ਪਾਉਣ ਨੂੰ ਫਿਰਦੀ ਆ।
ਲੈ ਦੱਸ, ਘਰ ਬੰਨਿਆ ਤਾਂ ਅਸੀਂ ਘਰ ਨੂੰ ਖੋਲੀ ਜਾਂਦੇ ਆਂਗੇ ਤੁਹਾਡੇ ਨੂੰ, ਅਸੀਂ ਕਿਹੜੀ ਫੜ ਕੇ ਤੁਹਾਡੀ ਬਹੂ ਛੱਡ ਆਂਦੀ ਕਿਧਰੇ?
ਚਾਚੀ, ਤੂੰ ਹੋਰ ਗੱਲਾਂ ਨਾ ਕਰ, ਤੂੰ ਆਪ ਹੀ ਸਿਆਣੀ ਆ। ਮੇਰੀ ਗੱਲ ਸੁਣ ਲੈ, ਏਦੂ ਮੁੜ ਕੇ ਸਾਡੇ ਘਰੇ ਨਾ ਵੜੀ। ਜਦੋਂ ਮੇਰੀ ਮਾਂ ਹੁੰਦੀ ਆ, ਮੇਰੀ ਮਾਂ ਹੁੰਦੇ ਜਾਇਆ ਕਰ, ਮਗਰੋਂ ਬਹੂ ਕੋਲੇ ਨਾ ਜਾਇਆ ਕਰ।
ਨੀ ਮੈਂ ਕੀ ਤੁਹਾਡੇ ਘਰੇ ਮੱਕੀ ਲੈਣ ਜਾਣਾਗਾ? ਚੱਲ ਚੱਲ ਤੂੰ ਵੀ ਜਾ ਸਾਡੇ ਘਰੋਂ।
ਮੈਨੂੰ ਧੱਕੇ ਦੇ ਨਾ ਨਾ ਮਾਰਨ ਵਾਲੇ, ਮੇਰੀ ਗੱਲ ਸੁਣ ਲੈ।
ਹਾਂ, ਬਹੂ ਤੁਸੀਂ ਲੈ ਦੀ ਬਹੂ ਲਿਆਂਦੀ ਆ, ਸਾਡੇ ਕੀ ਬਹੂਆਂ ਨਹੀਂ ਜਿੰਨਾਂ ਕੋਲੇ ਤੁਸੀਂ ਆਉਣੀਆਂ ਆਉਂਦੀਆਂ।
ਮੇਰੀ ਗੱਲ ਸੁਣ ਲੈ ਚਾਚੀ, ਉਹ ਤੇਰੀ ਸ਼ਕਲ ਦੇਖ ਕੇ ਨਾ ਪਹਿਲੀ ਪਰੇਸ਼ਾਨ ਹੋ ਰਹੀ ਹੈ ਸਾਡੀ ਬਹੂ, ਪਤਾ ਨਹੀਂ ਉਹਨੂੰ ਤੂੰ ਕੀ ਕਹਿ ਕੇ ਆਈ ਆਂ।
ਹਾਂ, ਪਰੇਸ਼ਾਨੀ ਕਾਹਦੀ ਆ? ਦੱਸਿਆ ਨਹੀਂ ਉਹਨੂੰ ਵੀ ਦੁਬਾਰੇ ਵਿਆਹ ਕੇ ਲਿਆਂਦੀ ਆ ਤੁਸੀਂ, ਚਲਾਕ ਬਣਦੀਆਂ ਤੁਸੀਂ।
ਅਸੀਂ ਕੋਈ ਸ਼ੌਂਕ ਨੂੰ ਨਹੀਂ ਕੀਤਾ, ਸਾਰੀ ਦੁਨੀਆ ਹੀ ਕਰਦੀ ਆਪਦੇ ਬੱਚਿਆਂ ਦੀ ਖੁਸ਼ੀ ਵਾਸਤੇ, ਉਹੀ ਅਸੀਂ ਕੀਤਾ ਚਾਚੀ।
ਹਾਂ,
ਨਾਲੇ ਤੈਨੂੰ ਬਹੁਤੀਆਂ ਮੱਤਾਂ ਦੇਣ ਦੀ ਲੋੜ ਨਹੀਂ, ਸਾਡੇ ਘਰੇ ਨਾ ਵੜੀ।
ਨਹੀਂ ਫਿਰ ਉਹਨੂੰ ਵੀ ਦੱਸ ਦਿੰਦੀਆਂ ਵੀ ਇੱਕ ਭੜੋ ਹੋਰ ਵੀ ਅੰਦਰ ਆ ਬੈਠੀ ਹੈਗੀ।
ਕੋਈ ਨਹੀਂ, ਸਮੇਂ ਦੇ ਨਾਲ।
ਉਹ ਤਾਂ ਕੰਮ ਵਾਲੀ ਬਣਾਤੀ, ਜੇ ਉਹਦੇ ਕੋਲੇ ਔਲਾਦ ਨਹੀਂ ਹੋਈ ਤਾਂ ਉਹ ਕੰਮ ਵਾਲੀ ਹੈਗੀ।
ਚਾਚੀ, ਆ ਬੰਨੇ ਹੱਥ ਤੇਰੇ ਮੂਹਰੇ, ਬਸ ਮੇਰੀ ਤਾਂ ਇਹੀ ਰਿਕੁਐਸਟ ਹੈ ਵੀ ਤੂੰ ਸਾਡੇ ਘਰੇ ਇਦੋਂ ਮੁੜ ਕੇ ਨਾ ਜਾਈਂ, ਸਾਡੀ ਬਹੂ ਦੇ ਦਿਮਾਗ ਤੇ ਟੈਨਸ਼ਨ ਪੈ ਰਹੀ ਹੈ ਤੇਰੇ ਜਾਣ ਕਰਕੇ।
ਦੂਜੇ ਵਿਆਹ ਦੀ ਪਈ ਆ, ਚਾਚੀ ਦੇ ਜਾਣ ਕਰਕੇ ਨਹੀਂ ਪਈ ਟੈਨਸ਼ਨ। ਹੁਸ਼ਿਆਰਾਂ ਬਣਦੀਆਂ ਗੀਆਂ, ਉਹ ਤਾਂ ਦੱਸਦੀਆਂ ਨਹੀਂ ਗੀਆਂ ਵੀ ਇੱਕ ਹੋਰ ਬੈਠੀ ਅੰਦਰ।
ਨੈਟਵਰਕ ਤੋਂ ਬਾਹਰ। ਫੋਨ ਕਿਉਂ ਨਹੀਂ ਲੱਗ ਰਿਹਾ?
ਭਾਬੀ, ਰੋਟੀ ਖਾ ਲਈ ਤੁਸੀਂ?
ਨਹੀਂ, ਮੈਂ ਨਹੀਂ ਸੁੱਖੀ ਖਾਣੀ ਰੋਟੀ। ਤੇਰੇ ਵੀਰੇ ਦਾ ਫੋਨ ਕਿਉਂ ਨਹੀਂ ਲੱਗ ਰਿਹਾ?
ਉਹ ਤਾਂ ਬੈਟਰੀ ਲੋ ਹੋਣੀ, ਕੋਈ ਗੱਲ ਨਹੀਂ, ਆ ਜਾਣਗੇ। ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦੀ ਹਾਂ।
ਨਹੀਂ ਸੁੱਖੀ, ਮੈਂ ਰੋਟੀ ਨਹੀਂ ਖਾਣੀ। ਕੋਈ ਨਾ, ਇਹਨਾਂ ਨੂੰ ਆ ਜਾਣ ਦੇ, ਮੈਂ ਇਹਨਾਂ ਦੇ ਨਾਲ ਹੀ ਖਾ ਲੂੰਗੀ ਰੋਟੀ।
ਲੈ ਭਾਬੀ, ਵੀਰੇ ਦਾ ਕੀ ਪਤਾ, ਉਹ ਤਾਂ ਲੇਟ ਆਊਗਾ, ਤੁਸੀਂ ਰੋਟੀ ਖਾ ਲਓ, ਫਿਰ ਭੁੱਖੇ ਸੌਂ ਜਾਓਗੇ ਐਂ।
ਕੋਈ ਗੱਲ ਨਹੀਂ, ਸ਼ਾਮ ਨੂੰ ਗੱਲ ਹੋਈ ਸੀ, ਕਹਿੰਦੇ ਆ ਜਾਊਂਗਾ 7 ਕੁ ਵਜੇ ਤੱਕ। ਕੋਈ ਨਾ, ਤੂੰ ਆਰਾਮ ਨਾਲ ਖਾ ਕੇ ਰੋਟੀ, ਤੂੰ ਪੈ ਜਾ।
ਉਹ ਮੈਂ ਤਾਂ ਖਾ ਹੀ ਲੈਣੀ ਆ ਭਾਬੀ, ਤੁਹਾਨੂੰ ਲਿਆ ਦਿੰਨੀ ਆ ਮੈਂ, ਤੁਸੀਂ ਖਾ ਲਓ ਰੋਟੀ, ਮੰਨ ਲਓ ਗੱਲ।
ਮੇਰਾ ਦਿਲ ਨਹੀਂ ਕਰਦਾ ਸੁੱਖੀ, ਕੋਈ ਗੱਲ ਨਹੀਂ, ਤੁਸੀਂ ਖਾ ਲਓ, ਠੀਕ ਹੈ?
ਠੀਕ ਹੈ।
ਸੁੱਤੇ ਨਹੀਂ ਤੁਸੀਂ?
ਤੁਸੀਂ ਸ਼ਰਾਬ ਪੀਤੀ ਹੈ?
ਨਹੀਂ ਲਵਪ੍ਰੀਤ, ਅੱਗੇ ਤੋਂ ਨਹੀਂ ਪੀਂਦਾ। ਉਹ ਮਹਿਕਮੇ ਵਾਲੇ, ਤੈਨੂੰ ਪਤਾ ਤਾਂ ਹੈ, ਜੇ ਮੰਤਰੀ ਸਾਹਿਬ ਨੇ ਆਉਣਾ ਸੀ। ਉਹ ਬਸ ਉੱਥੇ ਉਹ ਐਂ ਪਿਆ ਸੀ ਥੋੜ੍ਹੇ ਜਿਹੇ। ਅੱਗੇ ਤੋਂ ਨਹੀਂ ਪੀਂਦਾ ਲਵਪ੍ਰੀਤ, ਨਹੀਂ ਲਵਪ੍ਰੀਤ, ਮੈਂ ਅੱਗੇ ਤੋਂ ਨਹੀਂ ਪੀਂਦਾ। ਉਹ ਤੈਨੂੰ ਪਤਾ ਮਹਿਕਮੇ ਕਰਕੇ ਉਹ ਪਿਆ ਸੀ ਉਹਨਾਂ ਨੇ। ਹਾਏ।
ਲਵਪ੍ਰੀਤ? ਲਵਪ੍ਰੀਤ ਕੌਣ ਹੈ?